ਠੀਕ ਹੈ।
ਸੇਵਾ ਭਾਰਤੀ ਗੁਰਦਾਸਪੁਰ ਪਹਿਲੇ ਦਿਨ ਤੋਂ ਹੀ, ਜਿਸ ਦਿਨ ਤੋਂ ਹੜ੍ਹ ਆਏ, ਉਸ ਤੋਂ ਨੈਕਸਟ ਡੇ ਹੀ ਅਸੀਂ ਆਪਣੀ ਜਿਹੜੀ ਵੀ ਸਹਾਇਤਾ ਦਾ ਪ੍ਰੋਗਰਾਮ ਹੀ ਸ਼ੁਰੂ ਕਰ ਦਿੱਤਾ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਆਪਣੇ ਨੀਲਕਮਲ ਜੀ, ਉਪ ਪ੍ਰਧਾਨ ਪੰਜਾਬ ਜੀ ਨੇ ਦੱਸਿਆ ਕਿ ਅਸੀਂ ਸੱਤਵੇਂ ਚੱਕਰ ਇਸ ਵੇਲੇ ਇੱਥੇ ਆਏ ਹਾਂ। ਜੋ ਕੁਛ ਉਹਨਾਂ ਨੇ ਦੱਸਿਆ, ਉਹ ਅਸੀਂ ਪ੍ਰਾਪਰ ਜ਼ਰੂਰਤਮੰਦ ਬੰਦਿਆਂ ਨੂੰ ਹੀ ਵੰਡਿਆ। ਇਹ ਨਹੀਂ ਵੀ ਜਿੱਥੇ ਮਰਜ਼ੀ ਫੜਾ ਕੇ ਚੱਲ ਗਏ। ਈਵਨ ਜਦੋਂ ਦਰਿਆ ਦੇ ਵਿੱਚ ਬਹੁਤ ਪਾਣੀ ਸੀ, ਉਦੋਂ ਵੀ NDRF ਤੱਕ ਅਸੀਂ ਸਮਾਨ ਪਹੁੰਚਾਇਆ ਤਾਂ ਕਿ ਜ਼ਰੂਰਤਮੰਦ ਬੰਦਿਆਂ ਨੂੰ ਪਹੁੰਚ ਸਕੇ। ਅੱਜ ਵੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ 200 ਕੰਬਲ, 100 ਚਾਦਰਾਂ ਔਰ 30 ਬਰਤਨਾਂ ਦੇ ਸੈੱਟ ਜਿਹੜੇ ਅਸੀਂ ਵੰਡੇ ਆ, ਸਾਬਣ, ਕੋਇਲਸ, ਅਗਰਬੱਤੀ, ਉਹ ਵੀ ਨਾਲ ਦਿੱਤੀਆਂ। ਇਸ ਤੋਂ ਇਲਾਵਾ ਅਸੀਂ ਕੁਛ ਲੋਕਾਂ ਕੋਲੋਂ ਪੁਰਾਣੇ ਕੱਪੜੇ ਵੀ ਜਿਹੜੇ ਕਿ ਚੰਗੀ ਹਾਲਤ 'ਚ ਹੈ, ਜਿਹੜੇ ਕਿ ਮਤਲਬ ਵੀ ਅਸੀਂ ਕਾਫੀ ਦੇਰ ਚਲਾ ਸਕਨੇ ਆ, ਉਹ ਵੀ ਕੀਤੇ ਇਕੱਠੇ। ਉਹ ਵੀ ਲਗਭਗ 1000 ਬੰਦੇ ਤੱਕ ਅਸੀਂ ਉਹ ਕੱਪੜੇ ਪਹੁੰਚਾਉਣ ਦਾ ਟੀਚਾ ਰੱਖਿਆ। ਅੱਜ ਵੀ ਅਸੀਂ ਲਾਗੇ ਦੇ ਪਿੰਡ ਚੰਡੀਗੜ੍ਹ ਦੇ ਵਿੱਚ ਕੁਛ ਜ਼ਰੂਰਤਮੰਦ ਲੋਕਾਂ ਨੂੰ ਕੱਪੜੇ ਜਿਹੜੇ ਆ ਉਹ ਦੇ ਕੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਜਿਸ ਤਰ੍ਹਾਂ ਵੀ ਇਹਨਾਂ ਲੋਕਾਂ ਦੀਆਂ ਜ਼ਰੂਰਤਾਂ ਬਣਨਗੀਆਂ, ਜਿੰਨੇ ਸਾਡੇ ਕੋਲ ਸਾਧਨ ਹੋਣਗੇ, ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕੇ ਉਹਨਾਂ ਦੀ ਮਦਦ ਕਰਾਂਗੇ। ਤੇ ਬਾਕੀ ਵੀ ਸੰਸਥਾਵਾਂ ਨੂੰ ਅਪੀਲ ਕਰਨੇ ਆ ਕਿ ਵਾਕਿਆ ਹੀ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਸਮੱਸਿਆਵਾਂ, ਉਹ ਇੱਕਦਮ ਹੱਲ ਹੋਣ ਵਾਲੀਆਂ ਨਹੀਂ। ਜੇ ਅਸੀਂ ਸਾਰੇ ਹੀ ਸਹਿਯੋਗ ਨਾਲ ਚੱਲਾਂਗੇ ਤੇ ਸਾਰਿਆਂ ਦਾ ਹੀ ਜਿਹੜਾ ਹੈ ਭਲਾ ਹੋਏਗਾ। ਐਸੇ ਹੀ ਅਪੀਲ ਦੇ ਨਾਲ ਮੈਂ ਸਾਰਿਆਂ ਨੂੰ ਫਿਰ ਇੱਕ ਵਾਰੀ, ਜਿਨ੍ਹਾਂ ਲੋਕਾਂ ਨੇ ਸਾਨੂੰ ਡੋਨੇਟ ਕੀਤਾ, ਇਨਕਰੇਜ ਕੀਤਾ, ਜਿਨ੍ਹਾਂ ਨੇ ਸਹਿਯੋਗ ਕੀਤਾ, ਸਪੈਸ਼ਲੀ ਕਲਕੀ ਜਨ ਸੇਵਾ ਫਾਊਂਡੇਸ਼ਨ ਔਰ ਰਾਸ਼ਟਰੀ ਮਾਡਲ ਸਕੂਲ ਦੇ ਅਭਿਸ਼ੇਕ ਜੀ ਨੇ, ਉਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਨਾ। ਤੇ ਜਿਹੜੀ ਸੇਵਾ ਭਾਰਤੀ ਦੀ ਟੀਮ ਹੈ, ਇਹਨਾਂ ਨੇ ਵੀ ਬਿਨਾਂ ਮਤਲਬ ਵੀ ਥੱਕੇ ਟੁੱਟੇ ਜਿੰਨੇ ਦਿਨ ਵੀ ਇੱਥੇ ਆਉਣਾ ਪਿਆ, 15-16 ਕਾਰਜਕਰਤਾ ਹਰ ਵਾਰੀ ਸਾਡੇ ਨਾਲ ਇੱਥੇ ਆਉਂਦੇ ਰਹੇ, ਆਣ ਕੇ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਆਪਸੀ ਮੇਲ ਜੋਲ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰਮਾਤਮਾ ਕਰੇ ਕਿ ਇਹਨਾਂ ਦੀਆਂ ਸਮੱਸਿਆਵਾਂ ਜਲਦੀ ਹੱਲ ਹੋਣ ਤੇ ਇਹ ਫਿਰ ਆਪਣੇ ਘਰਾਂ ਦੇ ਵਿੱਚ ਪਹਿਲੇ ਵਾਂਗੂ ਹੀ ਖੁਸ਼ਹਾਲ ਜ਼ਿੰਦਗੀ ਜਿਹੜੀ ਆ ਗੁਜ਼ਾਰਨ। ਧੰਨਵਾਦ।
ਜੀ ਸਰ। ਸਰ, ਅੱਜ ਜਿਹੜਾ ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਹੜ੍ਹ ਪੀੜਤਾਂ ਵੱਲੋਂ ਜਿਹੜਾ ਤੁਸੀਂ ਕੰਬਲ ਵੰਡੇ ਆ, ਚਾਦਰਾਂ ਵੰਡੀਆਂ ਹੈ, ਹੋਰ ਵੀ ਬਹੁਤ ਸਾਰਾ ਸਮਾਨ ਵੰਡਿਆ, ਇਹਦੇ ਬਾਰੇ ਦੱਸ ਦਿਓ।
ਸੇਵਾ ਭਾਰਤੀ ਗੁਰਦਾਸਪੁਰ ਵੱਲੋਂ ਸਮੇਂ-ਸਮੇਂ ਤੇ ਹੜ੍ਹ ਪੀੜਤਾਂ ਦੇ ਨਾਲ ਇਹਨਾਂ ਦੇ ਦੁੱਖ ਨੂੰ ਖਤਮ ਤੇ ਅਸੀਂ ਨਹੀਂ ਕਰ ਸਕਦੇ, ਬਟ ਇਹਨਾਂ ਦੇ ਦੁੱਖ ਨੂੰ ਘੱਟ ਆਉਣ ਵਾਸਤੇ ਇਹ ਸਾਡਾ ਸੱਤਵਾਂ ਚੱਕਰ ਜਿਹੜਾ ਹੈ ਇੱਥੇ ਲੱਗਾ ਹੈ। ਇਸ ਤੋਂ ਪਹਿਲੇ ਵੀ ਜਦੋਂ ਨਵੇਂ ਨਵੇਂ ਫਲੱਡ ਆਏ ਆ, ਉਦੋਂ ਵੀ ਅਸੀਂ ਆਏ ਸੀ। ਉਦੋਂ ਇਹਨਾਂ ਵਾਸਤੇ ਦੁੱਧ, ਰਸ, ਬਿਸਕਿਟ, ਰਾਸ਼ਨ, ਮੋਮਬੱਤੀਆਂ, ਪਾਣੀ, ਮਾਚਸ, ਕੋਇਲਸ ਔਰ ਬਰਤਨ ਵਗੈਰਾ ਇਹਨਾਂ ਨੂੰ ਸਭ ਦੇ ਕੇ ਗਏ ਸੀ। ਅੱਜ ਦੀ ਕੜੀ ਦੇ ਵਿੱਚ ਜਿਹੜਾ ਹੈ, ਅਸੀਂ ਲੋਕਾਂ ਨੇ 200 ਕੰਬਲ, 100 ਚਾਦਰ ਔਰ 30 ਸੈੱਟ ਬਰਤਨਾਂ ਦੇ। ਕੰਬਲ ਜਿਹੜੇ ਆ ਸਿੰਗਲ ਸਿੰਗਲ ਵਾਲੇ ਆ, ਇਸ ਕਰਕੇ ਦੋ ਹੈ। ਚਾਦਰ ਜਿਹੜੀ ਹੈ ਡਬਲ ਹੈ ਔਰ ਉਹਦੇ ਨਾਲ ਦੋ ਪਿੱਲੋ ਹੈ। ਔਰ ਸਮਾਨ ਜਿਹੜਾ ਬਰਤਨਾਂ ਦਾ ਸਮਾਨ ਹੈ, ਉਹਦੇ ਵਿੱਚ ਕੁੱਕਰ ਹੈ, ਦੋ ਥਾਲੀਆਂ, ਗਲਾਸ, ਪਤੀਲਾ, ਚਮਚ, ਕੜਛੀ, ਉਹ ਸਾਰਿਆਂ ਨੂੰ ਦਿੱਤਾ ਹੈ। ਲੇਕਿਨ ਜਿਹੜਾ ਹੈ ਇਹ ਦੇਣ ਦਾ ਜਿਹੜਾ ਸਾਡਾ ਸਿਸਟਮ ਹੈ, ਇਹ ਬਾਕੀ ਲੋਕਾਂ ਨਾਲੋਂ ਥੋੜ੍ਹਾ ਜਿਹਾ ਅਲੱਗ ਹੈ। ਅਸੀਂ ਇਹਨਾਂ ਦੀ ਪਹਿਲੇ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਇਹਨਾਂ ਨੂੰ ਜਿਹੜੇ ਆਪਣੇ ਦਰਿਆ ਤੋਂ ਪਾਰਲੇ ਸੱਤ ਪਿੰਡ ਹੈ, ਜਿਹਦੇ ਵਿੱਚ ਭਰਿਆਲ ਹੈ, ਕਨਕੇ ਹੈ, ਇਸ ਤਰ੍ਹਾਂ ਦੇ ਪਿੰਡ ਹੈ ਸੱਤ, ਉਹਨਾਂ ਦੇ ਵਿੱਚ ਪਰਚੀਆਂ ਦੇ ਕੇ ਆਏ ਸੀ। ਔਰ ਉਸ ਤੋਂ ਬਾਅਦ ਜਿਹੜੇ ਇੱਧਰਲੇ ਉਰਲੇ ਪਾਸੇ ਜਿਹੜੇ ਪਿੰਡ ਹੈ, ਜਿਹਦੇ ਚ ਕਾਹਨਾ ਹੈ, ਓਗਰਾ ਹੈ, ਚਿੱਟੀ ਹੈ, ਫਰੀਦਕੋਟ, ਠੱਠੀ, ਇਸ ਤਰ੍ਹਾਂ ਦੇ ਪਿੰਡ ਹੈ, ਤਾਂ ਉਹਨਾਂ ਨੂੰ ਸਾਰਿਆਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਪਰਚੀਆਂ ਦਿੱਤੀਆਂ ਗਈਆਂ।
ਜੀ ਸਰ।
ਸਾਰਿਆਂ ਨੂੰ ਪਤਾ ਹੈ, ਪੰਜਾਬ ਦੇ ਵਿੱਚ ਪਿਛਲੇ ਦਿਨੀਂ ਬਹੁਤ ਵੱਡਾ ਜਿਹੜਾ ਹੈ ਬਾਰਿਸ਼ਾਂ ਪੈਣ ਕਾਰਨ ਔਰ ਜਿਹੜਾ ਫਲੱਡ ਆਇਆ ਹੈ, ਖਾਸ ਕਰਕੇ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਮਾਰੀ ਹੈ। ਉਹਦਾ ਕਾਰਨ ਇਹ ਸੀ ਕਿ ਜਿਹੜਾ ਮਾਧੋਪੁਰ ਹੈੱਡਵਰਕਸ ਸੀ, ਉਹਦੀਆਂ ਜਿਹੜੀਆਂ ਗੇਟ ਜਿਹੜੇ ਟੁੱਟ ਗਏ। ਟੁੱਟਣ ਦੇ ਨਾਲ ਲੱਖਾਂ ਕਿਊਸਕ ਪਾਣੀ ਜਿਹੜਾ ਯਕਦਮ ਇਸ ਪਾਸੇ ਨੂੰ ਆ ਗਿਆ ਔਰ ਮਕੋੜਾ ਪੱਤਣ ਦੇ ਪਰਲੀ ਸਾਈਡ ਔਰ ਝਬਕੜਾ ਮਰਾੜਾ ਦੇ ਉਰਲੀ ਸਾਈਡ ਤੋਂ ਲੈ ਕੇ ਦੁਰਾਂਗਲਾ ਬੈਲਟ ਤੋਂ ਲੈਂਦੇ ਹੋਏ ਡੇਰਾ ਬਾਬਾ ਨਾਨਕ ਤੱਕ ਇਹਨੇ ਮਾਰ ਮਾਰੀ ਹੈ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈ। ਚਲੋ, ਜਾਨੀ ਤੇ ਘੱਟ ਹੋਇਆ ਹੈ, ਮਾਲੀ ਦੇ ਵਿੱਚ ਲੋਕਾਂ ਦੇ ਡੰਗਰ ਜਿਹੜੇ ਹੈ ਰੁੜ੍ਹ ਗਏ ਔਰ ਉਹ ਪਾਕਿਸਤਾਨ ਵੀ ਟੱਪ ਗਏ, ਲੋਕਾਂ ਦੇ ਕੋਠੇ ਟੁੱਟ ਗਏ, ਘਰ ਬਰਬਾਦ ਹੋ ਗਏ, ਘਰਾਂ ਦੇ ਵਿੱਚ ਕੋਈ ਸਮਾਨ ਹੀ ਨਹੀਂ ਰਿਹਾ ਇਹੋ ਜਿਹਾ ਕਿ ਮੁੜ ਕੇ ਵਰਤਿਆ ਜਾਏ। ਉਹ ਸਭ ਕੁਝ ਹਾਲਾਤਾਂ ਨੂੰ ਵੇਖਦੇ ਹੋਏ ਸਾਰੇ ਹੀ ਸੰਗਠਨ ਯਕਦਮ ਹੀ ਇਸ ਕੰਮ ਨੂੰ ਵੀ ਇਹਨਾਂ ਦੀ ਜਿਹੜੀ ਹੈ, ਕਿਉਂਕਿ ਇੱਕ ਅਸੀਂ ਸਮਾਜਿਕ ਪ੍ਰਾਣੀ ਆ, ਸਮਾਜਿਕ ਦੇ ਤੌਰ ਨਾਤੇ ਹੋਣ ਦੇ ਕਾਰਨ ਸਾਡਾ ਫਰਜ਼ ਬਣਦਾ ਹੈ ਕਿਤੇ ਅਗਰ ਕਿਤੇ ਮੁਸੀਬਤ ਆਉਂਦੀ ਹੈ ਤੇ ਉਹਨੂੰ ਨਾਲ ਵੱਧ ਚੜ੍ਹ ਕੇ ਉਹਨਾਂ ਨਾਲ ਭਾਗ ਕਰਕੇ ਉਹਨਾਂ ਦੀ ਜਿਹੜੀ ਹੈ ਮੁਸੀਬਤ ਨੂੰ ਕੱਟਿਆ ਜਾਏ।